ਆਪਾਂ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਬਹੁਤ ਸਾਰੀ ਜਾਣਕਾਰੀ ਜਾਂ ਨੁਸਖੇ ਵਰਤਦੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਇਹ ਜਾਣਕਾਰੀ ਕਿੰਨੀ ਪੁਰਾਣੀ ਹੈ। ਜਦੋਂ ਆਪਣੀ ਤਬੀਅਤ ਠੀਕ ਨਹੀਂ ਹੁੰਦੀ ਤਾਂ ਆਪਾਂ ਅਕਸਰ ਕੁਝ ਅਜਿਹੇ ਨੁਸਖੇ ਵਰਤਦੇ ਹਾਂ ਜੋ ਕਿ ਆਪਾਂ ਆਪਣੇ ਮਾਂ-ਪਿਓ ਤੋਂ ਜਾਂ ਦਾਦਾ-ਦਾਦੀ ਤੋਂ ਜਾਂ ਨਾਨਾ-ਨਾਨੀ ਤੋਂ ਸੁਣੇ ਹਨ। ਜਿਵੇਂ ਕਿ ਖੰਘ ਹੋਣ ਤੇ ਅਦਰਕ ਅਤੇ ਸ਼ਹਿਦ ਖਾਣਾ ਜਾਂ ਅਦਰਕ ਅਤੇ ਕਾਲੀ ਮਿਰਚ ਖਾਣਾ, ਜਾਂ ਜਦੋਂ ਆਪਣੇ ਸੱਟ ਵੱਜਦੀ ਹੈ ਤਾਂ ਹਲਦੀ ਨੂੰ ਦੁੱਧ ਵਿੱਚ ਘੋਲ ਕੇ ਪੀਣਾ, ਖੰਘ ਅਤੇ ਜ਼ੁਕਾਮ ਹੋਣ ਤੇ ਤੁਲਸੀ ਦੇ ਪੱਤੇ ਖਾਣਾ। ਇਹ ਜਾਣਕਾਰੀ ਆਪਾਂ ਨੂੰ ਕਿੱਥੋਂ ਮਿਲੀ ਹੈ? ਆਪਾਂ ਇਹ ਜਾਣਕਾਰੀ ਕਿਸੇ ਕਿਤਾਬ ਵਿੱਚੋਂ ਨਹੀਂ ਪੜ੍ਹੀ, ਪਰ ਆਪਣੇ ਆਲੇ ਦੁਆਲੇ ਅਕਸਰ ਆਪਣੇ ਮਾਂ-ਪਿਓ ਨੇ ਜਾਂ ਆਪਣੇ ਬਜ਼ੁਰਗਾਂ ਨੇ ਕਿਸੇ ਦੀ ਸਿਹਤ ਖਰਾਬ ਹੋਣ ਤੇ ਜਾਂ ਕਿਸੇ ਦੇ ਸੱਟ ਵੱਜਣ ਤੇ ਉਹਨਾਂ ਨੂੰ ਇਹ ਨੁਸਖਾ ਜਾਂ ਇਲਾਜ ਦੱਸੇ ਹਨ ਅਤੇ ਆਪਾਂ ਇਹ ਵੀ ਦੇਖਿਆ ਹੈ ਕਿ ਜਿਨ੍ਹਾਂ ਨੇ ਇਹ ਨੁਸਖੇ ਸੁਣ ਕੇ ਅੱਗੇ ਅਜਮਾਏ ਹਨ, ਉਹਨਾਂ ਨੂੰ ਵੀ ਰਾਹਤ ਮਿਲੀ ਹੈ ਅਤੇ ਉਹਨਾਂ ਦੀ ਸਿਹਤ ਵਿੱਚ ਵੀ ਸੁਧਾਰ ਹੋਇਆ ਹੈ। ਇਹ ਨੁਸਖਾ ਜਾਂ ਇਲਾਜ ਪੀੜ੍ਹੀ ਦਰ ਪੀੜ੍ਹੀ, ਇੱਕ ਪੀੜ੍ਹੀ ਤੋਂ ਅਗਲੀ ਪੀੜ੍ਹੀ ਤੱਕ ਪਹੁੰਚਦਾ ਰਿਹਾ ਹੈ। ਇਸ ਜਾਣਕਾਰੀ ਬਾਰੇ ਕਿਸ ਨੂੰ ਅਤੇ ਕਿਵੇਂ ਪਤਾ ਲੱਗਿਆ? ਇਹਨਾਂ ਨੁਸਖਿਆਂ ਦੀ ਖੋਜ ਕਿਸ ਨੇ ਕੀਤੀ? ਆਪਣੇ ਬਜ਼ੁਰਗ ਕੁਦਰਤ ਦੇ ਬਹੁਤ ਕੋਲੇ ਰਹਿੰਦੇ ਸੀ ਅਤੇ ਪੁਰਾਣੇ ਜ਼ਮਾਨੇ ਵਿੱਚ ਅੰਗਰੇਜ਼ੀ ਦਵਾਈਆਂ ਜਾਂ ਹੋਮਿਓਪੈਥੀ ਦਵਾਈਆਂ ਨਹੀਂ ਹੁੰਦੀਆਂ ਸੀ, ਤਾਂ ਅਕਸਰ ਆਪਣੇ ਬਜ਼ੁਰਗ ਜੜੀ ਬੂਟੀ ਖਾ ਕੇ ਤਜਰਬੇ ਕਰਦੇ ਰਹਿੰਦੇ ਸੀ। ਜੇਕਰ ਕੋਈ ਜੜੀ ਬੂਟੀ ਖਾ ਕੇ ਉਹਨਾਂ ਦੀ ਸਿਹਤ ਠੀਕ ਹੁੰਦੀ ਸੀ ਅਤੇ ਉਹਨਾਂ ਨੂੰ ਕਿਸੇ ਬਿਮਾਰੀ ਤੋਂ ਰਾਹਤ ਮਿਲਦੀ ਸੀ ਤਾਂ ਉਹ ਨੁਸਖਾ ਉਹ ਅੱਗੇ ਵੀ ਸਮਝਾਉਂਦੇ ਸੀ ਅਤੇ ਜੇ ਕੋਈ ਜੜੀ ਬੂਟੀ ਖਾ ਕੇ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਸੀ ਤਾਂ ਉਹ ਅੱਗੇ ਵੀ ਦੱਸ ਦਿੰਦੇ ਸੀ ਕਿ ਇਸ ਜੜੀ ਬੂਟੀ ਖਾਣ ਨਾਲ ਤਬੀਅਤ ਖਰਾਬ ਹੁੰਦੀ ਹੈ। ਨਾ ਸਿਰਫ ਉਹਨਾਂ ਨੇ ਇਹ ਨੁਸਖੇ ਆਪਣੇ ਉੱਤੇ ਅਜ਼ਮਾਏ, ਬਲਕਿ ਇਹ ਨੁਸਖੇ ਕਈ ਥਾਵਾਂ ਤੇ ਦਰਜ ਵੀ ਕੀਤੇ ਜੋ ਕਿ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਆਪਣੇ ਤੱਕ ਅੱਜ ਪਹੁੰਚੇ ਹਨ। ਇਹ ਨੁਸਖੇ ਹਜ਼ਾਰਾਂ ਸਾਲ ਪੁਰਾਣੇ ਹੈ ਅਤੇ ਅੱਜ ਇਹ ਨੁਸਖੇ ਸਾਰੀ ਦੁਨੀਆ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਾਇਦਾ ਕਰ ਰਹੇ ਹਨ। ਇਹ ਸਾਰੇ ਨੁਸਖੇ ਦਰਜ ਹਨ ਆਯੁਰਵੇਦ ਵਿੱਚ। ਅੱਜ ਦੀ ਤਰੀਕ ਵਿੱਚ ਬਾਹਰਲੇ ਦੇਸ਼ਾਂ ਦੇ ਲੋਕ ਭਾਰਤ ਦੀਆਂ ਇਹਨਾਂ ਉਪਲਬਧੀਆਂ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਕਿਸ ਤਰ੍ਹਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ, ਜਦੋਂ ਮਨੁੱਖ ਕੋਲ ਜ਼ਿਆਦਾ ਸਾਧਨ ਨਹੀਂ ਸੀ, ਭਾਰਤ ਦੇ ਲੋਕਾਂ ਨੇ ਆਪਣੇ ਉੱਤੇ ਅਜ਼ਮਾ ਅਜ਼ਮਾ ਕੇ ਉਹ ਜੜੀਆਂ ਬੂਟੀਆਂ ਲੱਭ ਲਈਆਂ ਜਿਨ੍ਹਾਂ ਨਾਲ ਮਨੁੱਖ ਨੂੰ ਫਾਇਦਾ ਹੁੰਦਾ ਹੈ ਅਤੇ ਕਈ ਰੋਗਾਂ ਤੋਂ ਨਿਜਾਤ ਮਿਲਦੀ ਹੈ। ਆਪਾਂ ਅੱਜ ਵੀ ਇਹ ਨੁਸਖੇ ਅਤੇ ਜਾਣਕਾਰੀ ਵਰਤ ਰਹੇ ਹਾਂ ਅਤੇ ਆਪਣੇ ਮਾਂ-ਪਿਓ ਅਤੇ ਬਜ਼ੁਰਗ ਆਪਾਂ ਨੂੰ ਅਜਿਹੇ ਕੁਦਰਤੀ ਨੁਸਖੇ ਦੱਸਦੇ ਹਨ ਜਿਸ ਨਾਲ ਆਪਾਂ ਨੂੰ ਜਾਂ ਆਪਣੀ ਸਿਹਤ ਨੂੰ ਫਾਇਦਾ ਹੁੰਦਾ ਹੈ।